ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਿਹਤ ਥੋੜੇ ਦਿਨਾਂ ਤੋਂ ਨਾਸਾਜ਼ ਚੱਲ ਰਹੀ ਸੀ, ਜਿਸ ਦੇ ਲਈ ਉਹ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹਨ ਤੇ ਉੱਥੇ ਹੁਣ ਹਸਪਤਾਲ ਦਾ ਜਿਹੜਾ ਬਿਆਨ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਹੁਣ ਜਿਹੜੀ ਸੀਐਮ ਮਾਨ ਦੀ ਤਬੀਅਤ ਹੈ ਉਹ ਪਹਿਲਾਂ ਨਾਲੋਂ ਬਿਹਤਰ ਹੈ। ਸੀਐਮ ਮਾਨ ਦੇ ਹਾਰਟ ਦੇ ਟੈਸਟ ਨੇ ਜਿਹੜੇ ਉਹ ਕੀਤੇ ਗਏ ਨੇ। ਹਾਲਾਂਕਿ ਬੀਤੇ ਦਿਨੀ ਹੋਰ ਟੈਸਟ ਵੀ ਹੋਏ ਸਨ ਜਿਨ੍ਹਾਂ ਦੀ ਰਿਪੋਰਟ ਆਉਣੀ ਸੀ ਤੇ ਕਿਹਾ ਗਿਆ ਸੀ ਰਿਪੋਰਟਾਂ ਆਉਣ ਤੇ ਹੀ ਫੈਸਲਾ ਲਿਆ ਜਾਵੇਗਾ, ਤੇ ਜਿਹੜੇ ਨੋਰਮਲ ਟੈਸਟ ਸੀ ਉਹਨਾਂ ਦੀ ਰਿਪੋਰਟ ਨਾਰਮਲ ਆਈ ਹੈ, ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਬਿਹਤਰ ਦੱਸੀ ਗਈ ਹੈ। ਹਾਲਾਂਕਿ ਜਿਹੜੇ ਹਾਰਟ ਦੇ ਟੈਸਟ ਨੇ ਉਹਨਾਂ ਦੇ ਰਿਜ਼ਲਟ ਆਉਣੇ ਬਾਕੀ ਨੇ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਜਿਹੜੀ ਟੈਸਟਾਂ ਦੀ ਰਿਪੋਰਟ ਹੈ ਉਸ ਦੇ ਮੁਤਾਬਿਕ ਹੀ ਅੱਗੇ ਫੈਸਲਾ ਲਿਆ ਜਾਵੇਗਾ, ਉਸ ਦੇ ਆਧਾਰ ਤੇ ਹੀ ਜਿਹੜੀ ਅਗਲੀ ਗੱਲਬਾਤ ਹੈ ਉਹ ਕੀਤੀ ਜਾਵੇਗੀ ਤੇ ਅਗਲਾ ਟ੍ਰੀਟਮੈਂਟ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਵੇਗਾ। ਹਾਲਾਂਕਿ ਸੀਐਮ ਮਾਨ ਨੇ ਜਿਹੜੇ ਉਹ ਟ੍ਰੀਟਮੈਂਟ ਨੂੰ ਵਧੀਆ ਹੁੰਗਾਰਾ ਦੇ ਰਹੇ ਨੇ, ਅਜਿਹਾ ਡਾਕਟਰਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਮੀਦ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਜਲਦ ਹੀ ਸੁਧਾਰ ਹੋਵੇਗਾ। ਤਾਂ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਕਿਹਾ ਜਾ ਰਿਹਾ ਹੈ ਕਿ ਸੀਐਮ ਮਾਨ ਜਦੋਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਸਨ ਤਾਂ ਅਚਾਨਕ ਉਹ ਨੀਚੇ ਡਿੱਗ ਜਾਂਦੇ ਨੇ, ਪਰ ਇਸ ਗੱਲ ਨੂੰ ਅਫਵਾਹ ਕਰਾਰ ਦਿੱਤਾ ਸੀ ਸੀਐਮ ਮਾਨ ਨੇ ਖੁਦ। ਜਦੋਂ ਉਹਨਾਂ ਨੇ ਦੱਸਿਆ ਕਿ ਉਹ ਤਸਮਾ ਬੰਨਣ ਦੇ ਲਈ ਨੀਚੇ ਝੁਕੇ ਤਾਂ ਲੋਕਾਂ ਨੇ ਗੱਲ ਬਣਾ ਲਈ ਕਿ ਉਹ ਨੀਚੇ ਡਿੱਗ ਗਏ ਹਨ ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਜਿਵੇਂ ਤਬੀਅਤ ਹੈ ਹੁਣ ਉਹ ਉਹਨਾਂ ਦੀ ਨਾਸਾਜ਼ ਦੱਸੀ ਜਾ ਰਹੀ ਸੀ ਪਿਛਲੇ ਕੁਝ ਦਿਨਾਂ ਤੋਂ, ਜਿਸ ਦੇ ਚੱਲਦਿਆਂ ਉਹ ਰੈਗੂਲਰ ਚੈੱਕਅਪ ਦੇ ਲਈ ਜਦੋਂ ਮੁਹਾਲੀ ਹਸਪੀਟਲ ਜਾਂਦੇ ਨੇ ਤਾਂ ਇਸ ਗੱਲ ਨੂੰ ਵੀ ਜਿਹੜਾ ਕਾਫੀ ਜ਼ਿਆਦਾ ਹਊਆ ਬਣਾ ਲਿਆ ਜਾਂਦਾ ਸੀ। ਪਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਟੈਸਟ ਸੀ ਉਹ ਬੇਸ਼ੱਕ ਹੋਣੇ ਸੀ ਤੇ ਹੁਣ ਜਿਹੜੇ ਟੈਸਟ ਨੇ ਉਹਨਾਂ ਦੀ ਰਿਪੋਰਟ ਅੱਜ ਆ ਜਾਵੇ ਜਾਂ ਕੱਲ੍ਹ ਆ ਜਾਵੇ, ਇਸ ਦਾ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਉਸ ਤੋਂ ਬਾਅਦ ਹੀ ਜਿਹੜੀ ਅਗਲਾ ਟ੍ਰੀਟਮੈਂਟ ਹੈ ਉਹ ਸ਼ੁਰੂ ਕੀਤਾ ਜਾਵੇਗਾ।